ਮਾਂ ਤੇ ਪੁੱਤ ਸੀਗੇ ਜੀ, ਅੱਤ ਦੀ ਗਰੀਬੀ ਆ ਘਰ ਦੇ ਵਿੱਚ। ਅਰਦਾਸ ਕਰਿਆ ਕਰੋ ਗੁਰੂ ਦੇ ਚਰਨਾਂ 'ਚ, ਕਿਸੇ ਦੇ ਘਰ ਵਿੱਚ ਗਰੀਬੀ ਨਾ ਆਵੇ। ਬੜੀ ਭੈੜੀ ਹੈ ਜੀ ਗਰੀਬੀ, ਜਵਾਨੀ ਵਿੱਚ ਬੰਦੇ ਨੂੰ ਬੁੱਢਾ ਕਰ ਦਿੰਦੀ ਹੈ। ਬੜੀ ਭੈੜੀ ਹੈ ਗਰੀਬੀ, ਬੰਦੇ ਦੇ ਸਾਰੇ ਸ਼ੌਂਕ ਖਤਮ ਕਰ ਦਿੰਦੀ ਹੈ। ਬੜੀ ਭੈੜੀ ਹੈ ਗਰੀਬੀ, ਇੰਨੀ ਦੁਨੀਆ ਵਿੱਚ ਵੀ ਬੰਦਾ ਇਕੱਲਾ ਰਹਿ ਜਾਂਦਾ ਹੈ। ਬੜੀ ਭੈੜੀ ਹੈ ਗਰੀਬੀ ਜੀ, ਕੋਈ ਦਰਵਾਜ਼ੇ ਤੇ ਆ ਕੇ ਖੜਦਾ ਨਹੀਂ ਰਿਸ਼ਤੇਦਾਰ ਜਿਨ੍ਹਾਂ ਦੇ ਘਰ ਵਿੱਚ ਗਰੀਬੀ ਆ ਜਾਵੇ। ਸੋ ਅਰਦਾਸ ਇਹ ਕਰਿਆ ਕਰੋ ਕਿ ਕਿਸੇ ਨੂੰ ਪ੍ਰਮਾਤਮਾ ਗਰੀਬ ਨਾ ਕਰੇ, ਦੋ ਟਾਈਮ ਦੀ ਰੋਟੀ ਪ੍ਰਮਾਤਮਾ ਸਭ ਨੂੰ ਦੇਵੇ। ਮਾਂ ਤੇ ਪੁੱਤ ਗਰੀਬ ਜੀ, ਪਿਓ ਦਾ ਸਾਇਆ ਪੁੱਤ ਦੇ ਸਿਰ ਤੋਂ ਉੱਠ ਗਿਆ ਜੀ। ਹੁਣ ਮਾਂ ਆਪਣੇ ਪੁੱਤ ਨੂੰ ਕਹਿੰਦੀ ਹੈ ਕਿ ਰੋਟੀ ਤਾਂ ਪੁੱਤਰ ਖਾਣੀ ਹੈ ਤੇ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਣਾ। ਮੈਂ ਹੁਣ ਬਜ਼ੁਰਗ ਹੋ ਗਈ ਹਾਂ ਤੇ ਮੈਂ ਕੁਝ ਕਰ ਨਹੀਂ ਸਕਦੀ, ਕੰਮ ਪੁੱਤਰ ਤੈਨੂੰ ਇਹ ਕਰਨਾ ਪੈਣਾ। ਹਲੇ ਪੁੱਤ ਦੀ ਉਮਰ ਵੀ ਬਹੁਤ ਜ਼ਿਆਦਾ ਨਹੀਂ ਹੈ, ਕੋਈ 10-12 ਸਾਲ ਦਾ ਹਲੇ ਪੁੱਤ ਆ, ਪਰ ਤੈਨੂੰ ਪੁੱਤਰਾ ਜ਼ਿੰਮੇਵਾਰੀ ਚੁੱਕਣੀ ਪੈਣੀ ਹੈ। ਪੁੱਤ ਆਪਣੀ ਮਾਂ ਨੂੰ ਕਹਿੰਦਾ, ਮਾਂ ਆਪਣੇ ਕੋਲ ਵੀ ਕੋਈ ਇੰਨਾ ਪੈਸਾ ਨਹੀਂ ਹੈ ਕਿ ਆਪਾਂ ਕੋਈ ਕਾਰੋਬਾਰ ਸ਼ੁਰੂ ਕਰ ਲਈਏ, ਕਰਾਂਗੇ ਕੀ? ਸਮਝਦਾ ਬਾਬੇ, ਕਰਾਂਗੇ ਕੀ? ਉਹ ਕਹਿੰਦੀ ਮੈਂ ਨਾ ਤੈਨੂੰ ਛੋਲੇ ਉਬਾਲ ਕੇ ਦਿਆ ਕਰਾਂਗੀ, ਜਿਹਨੂੰ ਆਪਾਂ ਘੁੰਗਰੀਆਂ ਕਹਿ ਦਿੰਦੇ ਆ, ਤੈਨੂੰ ਮੈਂ ਛਾਬੇ 'ਚ ਪਾ ਕੇ ਦੇ ਦਿਆ ਕਰਾਂਗੀ, ਜਾ ਕੇ ਤੂੰ ਵੇਚਿਆ ਕਰ। ਤੇ ਪੁੱਛਦਾ ਆ, ਕਹਿੰਦਾ ਮਾਂ ਵੇਚਣੇ ਕਿੱਥੇ ਆ? ਧਿਆਨ ਦਿਓ ਜੀ, ਮਾਂ ਵੇਚਣੇ ਕਿੱਥੇ ਆ? ਤੇ ਮਾਂ ਬੜੇ ਪਿਆਰ ਨਾਲ ਕਹਿੰਦੀ ਹੈ, ਕਹਿੰਦੀ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾਈ, ਬੜੀਆਂ ਸੰਗਤਾਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲਣ ਆਉਂਦੀਆਂ ਆ, ਗੁਰੂ ਮਾਲਕ ਦੇ ਦਰਸ਼ਨ ਕਰਨ ਆਉਂਦੀਆਂ ਆ, ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾਈ ਤੇ ਉੱਥੇ ਜਾ ਕੇ ਆਪਣੇ ਇਹ ਤੂੰ ਉਬਲੇ ਹੋਏ ਜਿਹੜੇ ਤੇਰੇ ਛੋਲੇ ਨੇ, ਇਹ ਘੁੰਗਰੀਆਂ ਆ, ਉੱਥੇ ਜਾ ਕੇ ਵੇਚੀ, ਉੱਥੇ ਤੇਰੀ ਵਿਕ ਜਾਣਗੀਆਂ ਜੀ। ਇਹ ਮਾਂ ਦੇ ਕੋਲੋਂ ਅੱਜ ਘੁੰਗਰੀਆਂ ਲੈ ਕੇ ਟੋਕਰੀ ਵਿੱਚ ਪਵਾ ਕੇ ਜੀ ਗੁਰੂ ਗੁਰੂ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਬਾਹਰ ਜਾ ਕੇ ਜਿੱਥੇ ਸੰਗਤਾਂ ਦਾ ਬੜੀ ਆਵਾਜਾਈ ਹੈ ਜੀ, ਉੱਥੇ ਜਾ ਕੇ ਆਪਣੇ ਘੁੰਗਰੀਆਂ ਵੇਚਣ ਲੱਗ ਪਿਆ। ਕਮਾਲ ਦੀ ਖੇਡ ਇਹ ਹੋਈ ਕਿ ਜਦੋਂ ਗੁਰੂ ਨੇ ਕਿਰਪਾ ਕਰਨੀ ਹੋਵੇ ਜੀ, ਇਹ ਛੋਟਾ ਜਿਹਾ ਬੱਚਾ ਘੁੰਗਰੀਆਂ ਵੇਚ ਰਿਹਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਇਹਦੇ ਕੋਲੋਂ ਲੰਘੇ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪਣਾ ਬਚਪਨ ਚੇਤੇ ਆ ਗਿਆ। ਇਹ ਕਦੇ ਮੈਂ ਵੀ ਘੁੰਗਰੀਆਂ ਵੇਚੀ ਹੈ, ਜਦੋਂ ਮੇਰਾ ਵੀ ਕਿਸੇ ਨੇ ਹਾਲ ਨਹੀਂ ਪੁੱਛਿਆ, ਜਦੋਂ ਮੈਨੂੰ ਵੀ ਕਿਸੇ ਨੇ ਸਹਾਰਾ ਨਹੀਂ ਦਿੱਤਾ, ਉਦੋਂ ਮੇਰੀ ਨਾਨੀ ਨੇ ਮੈਨੂੰ ਘੁੰਗਰੀਆਂ ਦਿੱਤੀਆਂ ਸਨ ਤੇ ਮੈਂ ਵੀ ਗਲੀ ਮੁਹੱਲੇ ਜਾ ਕੇ ਵੇਚਦਾ ਸੀਗਾ। ਇਸੇ ਤਰ੍ਹਾਂ ਮੈਂ ਛਾਬਾ ਲਾਉਂਦਾ ਸੀਗਾ। ਜਿਨ੍ਹਾਂ ਨੇ ਗਰੀਬੀ ਹੰਢਾਈ ਹੁੰਦੀ ਆ, ਉਹ ਕਿਸੇ ਦੀ ਗਰੀਬੀ ਨੂੰ ਦੇਖਦਾ ਨਾ ਜਦੋਂ, ਉਹਨੂੰ ਫਿਰ ਆਪਣੀ ਗਰੀਬੀ ਯਾਦ ਆ ਜਾਂਦੀ ਆ ਕਿ ਕਦੇ ਅਸੀਂ ਵੀ ਇਸ ਦੌਰ ਚੋਂ ਨਿਕਲੇ ਆ। ਤੇ ਬੰਦਾ ਕਾਮਯਾਬ ਜ਼ਿੰਦਗੀ ਵਿੱਚ ਉਹੀ ਹੁੰਦਾ ਹੈ ਜੀ ਜਿਹੜਾ ਬੰਦਾ ਆਪਣਾ ਪਿਛੋਕੜ ਨਾ ਭੁੱਲੇ। ਜਿਹੜਾ ਬੰਦਾ ਆਪਣਾ ਪਿਛੋਕੜ ਭੁੱਲ ਗਿਆ, ਮਾਫ ਕਰਿਓ, ਫਿਰ ਉਹਦੀ ਜਿਹੜੀ ਚੜ੍ਹਾਈ ਆ ਉਹ ਥੋੜੇ ਕੁ ਦਿਨ ਦੀ ਹੁੰਦੀ ਹੈ। ਇਸ ਕਰਕੇ ਸਿਆਣੇ ਕਹਿੰਦੇ ਸੀ, ਉਹ ਆਪਣਾ ਪਿੱਛਾ ਨਾ ਕਦੇ ਭੁੱਲਿਓ, ਜੇ ਪਿੱਛਾ ਭੁੱਲ ਜਾਓਗੇ ਤਾਂ ਰੁਲ ਜਾਓਗੇ। ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪਣਾ ਬਚਪਨ ਚੇਤੇ ਆਇਆ ਕਿ ਇਸ ਤਰ੍ਹਾਂ ਭਾਈ ਮੈਂ ਵੀ ਘੁੰਗਰੀਆਂ ਵੇਚਦਾ ਸੀਗਾ। ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਬੱਚੇ ਕੋਲ ਗਏ, ਉਸ ਬੱਚੇ ਨੂੰ ਪੁੱਛਿਆ, ਕਹਿੰਦੇ ਪੁੱਤਰ ਤੇਰਾ ਨਾਮ ਕੀ ਹੈ? ਉਹ ਕਹਿੰਦਾ ਮੇਰਾ ਨਾਮ ਹੈ ਜੀ ਸੋਮਾ। ਮੇਰਾ ਨਾਮ ਕੀ ਹੈ? ਸੋਮਾ। ਤੇ ਗੁਰੂ ਮਾਲਕ ਜੀ ਕਹਿੰਦੇ ਕਿੰਨੇ ਵੱਟੇ ਅੱਜ? ਕਹਿੰਦਾ ਸਤਿਗੁਰੂ ਜੀ ਆਪ ਜੀ ਦੀ ਕਿਰਪਾ ਦੇ ਸਦਕਾ 90 ਕੁ ਪੈਸੇ ਜਿਹੜੇ ਉਹ ਵੱਟੇ ਨੇ ਅੱਜ। ਗੁਰੂ ਪਾਤਸ਼ਾਹ ਜੀ ਕਹਿੰਦੇ ਮੈਨੂੰ ਲੋੜ ਆ ਪੈਸੇ ਦੀ, ਦੇ ਦੇਗਾ? ਜਿੰਨੇ ਕੁ ਉਹਨੇ ਪੈਸੇ ਵੱਟੇ ਸੀਗੇ ਸੋਮੇ ਨੇ ਜੀ, ਉਹ ਗੁਰੂ ਪਾਤਸ਼ਾਹ ਦੀ ਤਲੀ ਤੇ ਧਰਤੇ ਜੀ। ਇਤਿਹਾਸ ਕਹਿੰਦੇ 90 ਕੁ ਪੈਸੇ ਸੀਗੇ ਭਾਈ, ਉਹ ਤਲੀ ਤੇ ਧਰਤੇ। ਗੁਰੂ ਰਾਮਦਾਸ ਪਾਤਸ਼ਾਹ ਜੀ ਪੈਸੇ ਲੈ ਕੇ ਚਲੇ ਗਏ। ਹੁਣ ਭਾਈ ਸੋਮਾ ਜਿਹੜਾ ਸੀਗਾ ਉਹ ਵਟਕਦੇ ਪੈਸਿਆਂ ਦੇ ਨਾਲ ਘਰ 'ਚ ਰੋਟੀ ਬਣਦੀ ਸੀਗੀ ਜੀ। ਪਰ ਹੁਣ ਮੰਗ ਗੁਰੂ ਨੇ ਲਏ ਆ, ਤੇ ਜਦੋਂ ਗੁਰੂ ਨੂੰ ਨਾ ਨਹੀਂ ਕਰ ਸਕਦਾ। ਜਦੋਂ ਘਰੇ ਗਿਆ, ਘਰੇ ਮਾਂ ਨੇ ਪੁੱਛਿਆ ਕੀ ਵਟਿਆ? ਕਹਿੰਦਾ ਵੱਟੇ ਤਾਂ ਅੱਜ ਇੰਨੇ ਕੁ ਪੈਸੇ ਸੀਗੇ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਲੈ ਲਏ। ਮਾਂ ਬੜੀ ਖੁਸ਼ ਹੋਈ, ਆਪਣੇ ਪੁੱਤਰ ਨੂੰ ਡਾਂਟਿਆ ਨਹੀਂ ਹੈ। ਉਹਨੇ ਕਿਹਾ ਉਹ ਵਧੀਆ ਹੋ ਗਿਆ, ਜੇ ਕੱਲ ਗੁਰੂ ਤੇਰੇ ਤੋਂ ਫੇਰ ਮੰਗੇ ਫੇਰ ਦੇ ਦੀਂ, ਗੁਰੂ ਨੂੰ ਨਾ ਨਾ ਕਰੀ। ਹੁਣ ਜਿੰਨੇ ਘਰ 'ਚ ਕੱਲ ਛੋਲੇ ਪਏ ਸੀਗੇ ਉਹ ਉਬਾਲੇ ਜੀ, ਤੇ ਉਹ ਜਾ ਕੇ ਫੇਰ ਵੇਚਣ ਚਲਾ ਗਿਆ। ਗੁਰੂ ਪਾਤਸ਼ਾਹ ਸ਼ਾਮ ਨੂੰ ਫੇਰ ਚਲੇ ਗਏ। ਕਹਿੰਦੇ ਸੋਮਿਆ ਕੀ ਵਟਿਆ ਅੱਜ? ਕਹਿੰਦਾ 60 ਪੈਸੇ ਜੀ। ਗੁਰੂ ਪਾਤਸ਼ਾਹ ਕਹਿੰਦੇ ਦੇ। ਗੁਰੂ ਪਾਤਸ਼ਾਹ ਜੀ ਨੇ ਮੰਗੇ ਤੇ ਸੋਮੇ ਨੇ ਫੇਰ ਦੇਤੇ ਜੀ। ਗੁਰੂ ਪਾਤਸ਼ਾਹ ਫੇਰ ਆਪਣੇ ਘਰੇ ਆ ਗਏ, ਸੋਮਾ ਫੇਰ ਆਪਣੇ ਘਰੇ ਆ ਗਿਆ। ਫੇਰ ਮਾਂ ਨੇ ਪੁੱਛਿਆ ਪੈਸੇ? ਕਹਿੰਦੇ ਗੁਰੂ ਅੱਜ ਫੇਰ ਲੈ ਗਿਆ ਜੀ। ਹੁਣ ਨਵੇਂ ਜਦੋਂ ਘਰ ਵਿੱਚ ਕੋਈ ਪੈਸੇ ਆਉਣੇ ਸੀਗੇ, ਉਹਦੇ ਨਾਲ ਹੋਰ ਛੋਲੇ ਖਰੀਦਣੇ ਸੀਗੇ। ਹੁਣ ਪੈਸੇ ਘਰੇ ਆਏ ਨਹੀਂ ਸੀਗੇ, ਜਿੰਨੀ ਕੁ ਮੁੱਠੀ ਰਹਿ ਗਈ ਉਹ ਉਬਾਲੀ, ਉਹ ਵੇਚਣ ਫੇਰ ਚਲਾ ਗਿਆ ਜੀ। ਗੁਰੂ ਪਾਤਸ਼ਾਹ ਫੇਰ ਮਿਲ ਗਏ। ਸਤਿਗੁਰ ਕਹਿੰਦੇ ਕਿੰਨੇ ਵੱਟੇ ਅੱਜ? ਕਹਿੰਦਾ ਅੱਜ 30 ਵੱਟੇ ਆ ਜੀ। ਸਤਿਗੁਰ ਕਹਿੰਦੇ ਲੈ ਦੇ, ਪਰ ਮੈਨੂੰ ਇੱਕ ਗੱਲ ਦੱਸ, ਪਹਿਲੇ ਦਿਨ 90 ਵੱਟੇ, ਦੂਜੇ ਦਿਨ 60 ਵੱਟੇ ਤੇ ਤੀਜੇ ਦਿਨ 30 ਰਹਿ ਗਏ, ਕਾਰਨ ਕੀ?
ਭਾਈ ਸੋਮਾ ਕਹਿੰਦਾ, ਸਤਿਗੁਰ ਮੈਂ ਬਹੁਤ ਗਰੀਬ ਆ। ਧਿਆਨ ਦਿਓ ਜੀ, ਮੈਂ ਬਹੁਤ ਗਰੀਬ ਆ ਜੀ। ਜਿੰਨੇ ਕੁ ਪੈਸੇ ਮੈਂ ਵੱਟਦਾ ਆ, ਇਹਦੇ ਨਾਲ ਹੋਰ ਛੋਲੇ ਖਰੀਦਦਾ ਜੀ ਤੇ ਘਰ ਦੀ ਰੋਟੀ ਚੱਲਦੀ ਹੈ। ਪਰ ਹੁਣ ਮੈਂ ਜਿੰਨੇ ਵੱਟਦਾ ਸੀਗਾ ਸਾਰੇ ਮੈਂ ਤੁਹਾਨੂੰ ਦੇ ਦਿੰਦਾ ਸੀਗਾ ਜੀ, ਨਵੇਂ ਛੋਲੇ ਮੈਂ ਖਰੀਦ ਨਹੀਂ ਸਕਿਆ ਤੇ ਘਰ ਵਿੱਚ ਰੋਟੀ ਵੀ ਨਹੀਂ ਪੱਕੀ ਜੀ। ਜਦੋਂ ਘਰ 'ਚ ਰੋਟੀ ਵੀ ਨਹੀਂ ਪੱਕੀ, ਸਾਰੇ ਪੈਸੇ ਮੈਂ ਤੁਹਾਨੂੰ ਦੇਈ ਗਿਆ ਜੀ, ਜਿੰਨੇ ਘਰੇ ਬਚੇ ਸਨ। ਹੁਣ ਮਾਲ ਜਦੋਂ ਜ਼ਿਆਦਾ ਨਹੀਂ ਸੀਗਾ ਜੀ ਤੇ ਮਾਲ ਥੋੜਾ ਸੀਗਾ, ਜਿੰਨਾ ਕੁ ਮਾਲ ਵਿਕਦਾ ਸੀਗਾ ਉਨੇ ਕੁ ਪੈਸੇ ਬਣਨੇ ਸੀਗੇ। ਪਹਿਲੇ ਦਿਨ 90 ਬਣੇ, ਦੂਏ ਦਿਨ 60 ਬਣੇ ਜੀ, ਤੀਏ ਦਿਨ 30 ਬਣੇ ਆ ਜੀ। ਮੈਂ ਬਹੁਤ ਗਰੀਬ ਹੈ ਜੀ, ਇਸ ਕਰਕੇ ਮੈਂ ਹੋਰ ਛੋਲੇ ਨਹੀਂ ਖਰੀਦ ਸਕਿਆ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਸੋਮਿਆ ਤੂੰ ਗਰੀਬ ਨਹੀਂ, ਤੂੰ ਤਾਂ ਬਹੁਤ ਵੱਡਾ ਸ਼ਾਹ ਆ। ਧਿਆਨ ਦਿਓ ਜੀ, ਤੂੰ ਗਰੀਬ ਨਹੀਂ, ਤੂੰ ਬਹੁਤ ਵੱਡਾ ਸ਼ਾਹ ਆ। ਮੈਨੂੰ ਇਹ ਦੱਸ, ਜਦੋਂ ਕੋਈ ਸ਼ਾਹ ਕੋਲੋਂ ਲੈਣ ਜਾਂਦਾ ਆ, ਲੈਣ ਵਾਲਾ ਬੰਦਾ ਕਿਵੇਂ ਹੱਥ ਕਰਦਾ ਆ? ਸੋਮਾ ਸ਼ਾਹ ਕਹਿੰਦਾ ਜੀ, ਸੋਮਾ ਕਹਿੰਦਾ ਜੀ ਇਦਾਂ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਤੇਰੇ ਸਾਹਮਣੇ 3 ਦਿਨ ਇਦਾਂ ਖੜਾ ਰਿਹਾ ਕਿ ਮੈਨੂੰ ਪੈਸੇ ਦੇ, ਮੈਂ ਤੇਰੇ ਕੋਲੋਂ 3 ਦਿਨ ਪੈਸੇ ਮੰਗਣ ਵਾਸਤੇ ਆਇਆ ਤੇ ਤੂੰ ਦੇਣ ਵਾਲਾ ਸੀਗਾ। ਉਹ ਮੈਂ ਗਰੀਬ ਆ ਜਿਹੜਾ ਤੇਤੋਂ ਮੰਗਦਾ ਰਿਹਾ ਤੇ ਤੂੰ ਸ਼ਾਹ ਆ ਜਿਹੜਾ ਮੈਨੂੰ ਦਿੰਦਾ ਰਿਹਾ ਆ। ਗੁਰੂ ਪਾਤਸ਼ਾਹ ਨੇ ਆਪਣੇ ਸਿੱਖ ਨੂੰ ਕਿਹਾ, ਇਹਦੀ 3 ਦਿਨ ਦੀ ਵਟਕ ਤੇ ਹੋਰ ਇਹਨੂੰ ਆਪਣੇ ਖਜ਼ਾਨੇ ਵਿੱਚ ਮਾਇਆ ਦਿਓ, ਇਹਦੀ ਗਰੀਬੀ ਦੂਰ ਕਰ ਦਿਓ। ਗੁਰੂ ਮਾਲਕ ਨੇ ਬੇਅੰਤ ਮਾਇਆ ਸੋਮੇ ਨੂੰ ਦਿੱਤੀ ਤੇ ਸੋਮੇ ਨੂੰ ਆਖਿਆ, ਸੋਮਿਆ ਤੂੰ ਗਰੀਬ ਨਹੀਂ, ਅੱਜ ਤੋਂ ਬਾਅਦ ਤੇਰਾ ਨਾਮ ਹੈ ਸੋਮੇ ਸ਼ਾਹ, ਬੇਪਰਵਾਹ ਗੁਰੂ ਦਾ ਸ਼ਾਹ। ਸੋਮੇ ਸ਼ਾਹ ਨੂੰ ਸ਼ਾਹ ਬਣਾ ਕੇ ਗੁਰੂ ਮਾਲਕ ਨੇ ਉਹਦੀ ਗਰੀਬੀ ਜੜ੍ਹਾਂ ਤੋਂ ਹੀ ਪੱਟ ਕੇ ਰੱਖ ਦਿੱਤੀ। ਫਿਰ ਇਹਨਾਂ ਸ਼ਾਹ ਦੇ ਪਰਿਵਾਰਾਂ ਦੇ ਵਿੱਚ ਹੋਏ ਸਨ ਜੀ ਮੱਖਣ ਸ਼ਾਹ ਲੁਬਾਣੇ ਵਰਗੇ, ਲੱਖੀ ਸ਼ਾਹ ਵਣਜਾਰੇ ਵਰਗੇ। ਮਾਲਕ ਜੀ ਕਹਿੰਦੇ ਭਾਈ ਸ਼ਾਹ ਦਾ ਟੱਬਰ ਚੱਲਿਆ ਜੀ। ਫਿਰ ਸਤਿਗੁਰ ਨੇ ਕਿਰਪਾ ਕੀਤੀ, ਇਹਨਾਂ ਸ਼ਾਹ ਨੂੰ ਐਡੀ ਬਖਸ਼ਿਸ਼ ਕੀਤੀ। ਗੁਰੂ ਮਾਲਕ ਜੀ ਕਹਿੰਦੇ, ਮੈਂ ਤੇਰੇ ਦਰ ਦਾ ਭਿਖਾਰੀ ਤੇ ਤੂੰ ਮੇਰਾ ਸ਼ਾਹ ਆ। ਜਦੋਂ ਗੁਰੂ ਗਰੀਬੀ ਕੱਟਣ ਤੇ ਆ ਜਾਵੇ ਨਾ ਜੀ, ਗੁਰੂ ਇੱਕ ਪਲ ਵਿੱਚ ਗਰੀਬੀ ਕੱਟ ਕੇ ਰੱਖ ਦਿੰਦਾ ਆ। ਸੋਮੇ ਸ਼ਾਹ ਜੋ ਖੁਸ਼ੀ-ਖੁਸ਼ੀ ਦੇ ਨਾਲ ਮਾਂ ਕੋਲ ਜਾਂਦਾ ਆ, ਕਹਿੰਦਾ, ਮਾਂ ਦੇਖ, ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੀ ਝੋਲੀ ਮਾਇਆ ਨਾਲ ਭਰ ਕੇ ਰੱਖ ਦਿੱਤੀ ਹੈ, ਹੁਣ ਸਾਡੇ ਘਰ ਚੋਂ ਗਰੀਬੀ ਹਮੇਸ਼ਾ ਲਈ ਖਤਮ ਹੋ ਗਈ ਹੈ।